ਭਰਤ ਮਾਤਾ ਕੀ ਜੈ ਸ੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ ਨਰਿੰਦਰ ਭਾਈ ਮੋਦੀ ਜਿੰਦਾਬਾਦ ਅੱਜ ਕੀ ਕਰਨਾ ਪੁੱਤੇ ਲਗਾਏ ਗਏ ਨੇ ਇਹਦੇ ਬਾਰੇ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਭਾਈ ਮੋਦੀ ਜੀ ਦਾ ਜਨਮ ਦਿਨ ਹੈ ਅਸੀਂ ਉਹਨਾਂ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅਸੀਂ ਸਾਰੇ ਪੰਜਾਬ ਦੇ ਵਿੱਚ ਅਸੀਂ ਨਾਬਾ ਮੰਡਲ ਦੇ ਵਿੱਚ ਹਰ ਮੰਦਰ ਸਥਾਨ ਤੇ ਜਾ ਕੇ ਘਰ-ਘਰ ਜਾ ਕੇ ਬੂਟੇ ਲਗਾ ਰਹੇ ਹਾਂ ਤਾਂ ਜੋ ਸਾਡਾ ਪੰਜਾਬ ਰੇ ਆਵਲ ਬਣਿਆ ਰਹੇਗੇ ਤੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ ਜਨਮ ਦਿਨ ਤੇ ਤੇ ਇਹ ਆਸ ਕਰਦੇ ਹਾਂ ਕਿ ਉਹਨਾਂ ਦੀ ਭਗਵਾਨ ਲੰਬੀ ਆਇਯੂ ਹੋਵੇ ਧੰਨਵਾਦ ਜੀ ਲੋਟਾ ਜੀ ਸਭ ਤੋਂ ਵੱਡਾ ਬਹੁਤ ਮੰ ਗਲਤ ਹੋਇਆ ਕਿ ਇੱਕ ਬੱਚੇ ਦਾ ਐਵੇਂ ਕਤਲ ਕੀਤਾ ਗਿਆ ਜਿਨੇ ਇੱਕ ਕਿੱਤਾ ਕਤਲ ਪਹਿਲਾਂ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਜਿਹੜੇ ਰੋਲਾ ਪਾ ਰਹੇ ਨੇ ਕਿ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਚਾਹੀਦਾ ਪੰਜਾਬ ਚੋਂ ਪਰਵਾਸੀਆਂ ਨੂੰ ਬਾਹਰ ਉਹ ਵੀ ਆਪਣੇ ਦੇਸ਼ ਦੇ ਹੀ ਬੰਦੇ ਨੇ ਆਪਾਂ ਉਹਨਾਂ ਨੂੰ ਬਾਹਰ ਕੱਢਣ ਦੀ ਕੋਈ ਹੋਣੀ ਹੈ ਨਹੀਂ ਕਰਨਾ ਚਾਹੀਦਾ ਮੇਰੀ ਤੇ ਹੀ ਸੋਚ ਹੈ ਤਾਂ ਜੋ ਕਿਉਂਕਿ ਸਾਡੇ ਪੰਜਾਬ ਦੇ ਲੋਕ ਵੀ ਬਿਹਾਰ ਯੂਪੀ ਆ ਕੇ ਕੰਮ ਕਰਦੇ ਨੇ ਉਹ ਵੀ ਉਰਿਆ ਕੇ ਮਿਹਨਤ ਕਰ ਰਹੇ ਨੇ ਇਹ ਇੱਕ ਕੌਮ ਨੂੰ ਆਪਾਂ ਧੱਕਾ ਨਹੀਂ ਕਰਨਾ ਕਿਸੇ ਨਾਲ ਸਾਰੇ ਇੱਕ ਦੇਸ਼ 'ਚ ਰਹਿਣ ਵਾਲੇ ਬੰਦੇ ਆਪਾਂ ਆਪਾਂ ਨੂੰ ਇਕੱਠੇ ਹੋ ਕੇ ਆਪਾਂ ਨੂੰ ਰਹਿਣਾ ਚਾਹੀਦਾ ਹਾਂ ਜਿਨੇ ਇਹ ਕੰਮ ਕੀਤਾ ਹੈ ਬਹੁਤ ਗਲਤ ਕੀਤਾ ਉਹਨੂੰ ਪੰਜਾਬ ਗਵਰਨਮੈਂਟ ਪਕੜੇ ਜਿਨੇ ਕੀਤਾ ਤੇ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਤਾਂ ਜੋ ਸਾਡਾ ਪੰਜਾਬ ਜਿਸ ਨਾਲ ਖੁਸ਼ਹਾਲ ਹੈਗਾ ਐਵੇਂ ਖੁਸ਼ਹਾਲ ਰਵੇ ਤੇ ਅੱਗੇ ਤੋਂ ਇਹੋ ਜਿਹੇ ਪ੍ਰਵਾਸੀਆਂ ਨੂੰ ਉਹਨਾਂ ਨਾਲ ਧੱਕਾ ਨਾ ਹੋਵੇ ਨਾ ਉਹਨਾਂ ਨਾਲ ਇਹ ਜਿਹੀ ਹਰਕਤ ਹੋਵੇ ਜੋ ਖੂਨ ਹੋਈ ਹੈ ਮੈਂ ਅਪੀਲ ਕਰਦਾ ਪੰਜਾਬ ਗਵਰਨਮੈਂਟ ਨੂੰ ਕਿ ਇਸ ਚੀਜ਼ ਤੇ ਧਿਆਨ ਦਿੱਤਾ ਜਾਵੇ ਤੇ ਉਹ ਜਲਦੀ ਤੋਂ ਜਲਦੀ ਜਿਨੇ ਜੁਰਮ ਕੀਤਾ ਉਹਨਾਂ ਨੂੰ ਪਕੜਿਆ ਜਾਵੇ ਬੀਜੇਪੀ ਹੁਣ ਬੀਜੇਪੀ ਹਉ ਦੱਸਣਾ ਚਾਹੁੰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਨਮ ਦਿਨ ਹੈ ਅੱਜ ਤੋਂ ਲੈ ਕੇ 2 ਅਕਤੂਬਰ ਤੱਕ ਪਾਰਟੀ ਨੇ ਬਹੁਤ ਕਾਰਜਕ੍ਰਮ ਦਿੱਤੇ ਹੋਏ ਨੇ ਸਾਨੂੰ ਅਸੀਂ ਬਲੱਡ ਡੋਨੇਸ਼ਨ ਕੈਂਪ ਵੀ ਕਰਨਾ ਹੈ ਉਸ ਤੋਂ ਬਾਅਦ ਅਸੀਂ ਆਪਣੇ 26 ਤਰੀਕ ਦਾ ਕਾਰਜਕ੍ਰਮ ਵੀ ਲੱਖਿਆ ਹੋਇਆ ਹੈ ਔਰ ਇਸ ਤੋਂ ਬਾਅਦ ਉਹਨਾਂ ਅੱਜ ਦੱਸਿਆ ਕਿ ਬੂਟਿਆਂ ਦਾ ਕਾਰਜਕ੍ਰਮ ਵੀ ਰੱਖਿਆ ਹੈ 2 ਤਰੀਕ ਨੂੰ ਗੰਤੀ ਜਨਤੀ ਦਾ ਵੀ ਕਾਰਜਕ੍ਰਮ ਰੱਖਿਆ ਹੋਇਆ ਹੈ ਆਉਣ ਵਾਲੇ ਟਾਈਮ ਦੇ ਵਿੱਚ ਪਾਰਟੀ ਹੋਰ ਗਤੀਵਿਧੀਆਂ ਨਾਲ ਵਧਾਉਣ ਦੀ ਕੋਸ਼ਿਸ਼ ਕਰ ਰਹੀ ਤਾਂ ਜੋ 2027 ਚ ਅਸੀਂ ਸਰਕਾਰ ਬਣਾ ਸਕੀਏ 2027 ਦੇ ਸਰਕਾਰ ਬਣਾਣ ਲਈ ਅਸੀਂ ਬੂਥ ਲੈਵਲ ਤੇ ਹਰੇਕ ਕਾਰਕਿਰਤਾ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਜਿੰਨੇ ਸਾਡੇ ਕਾਰਕਿਰਤਾ ਉਹ ਬਹੁਤ ਚੰਗੀਦਾਰਾ ਕੰਮ ਕਰ ਰਹੇ ਨੇ ਤੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ ਸਾਰਾ ਕੰਮ ਹੋ ਰਿਹਾ ਉਹ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ 2027 ਦੇ ਵਿੱਚ ਸਰਕਾਰ 101% ਭਾਰਤੀ ਅੰਤਾ ਪਾਰਟੀ ਦੀ ਬਣੇ ਇਹ ਤੈਅ ਜੀ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਬੂਟੇ ਲਗਾਏ ਗਏ ਅੱਜ ਇਹ ਨਾਪੇ ਹਲਕੇ ਵਿੱਚ ਸਾਡੇ ਗੌਰਵ ਚੋਟੇ ਮਹਾ ਮੰਤਰੀ ਬੀਜੇਪੀ ਪਾਰਟੀ ਪੰਚ ਪਟਿਆਲਾ ਇਹਨਾਂ ਦੀ ਅਗਵਾਈ ਵਿੱਚ ਅਸੀਂ ਇੱਥੇ ਬੂਟੇ ਲਗਾ ਰਹੇ ਹਾਂ ਕਿਉਂਕਿ ਅੱਛੀ ਜੀ ਨਰਿੰਦਰ ਮੋਦੀ ਜੋ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਜਨਮ ਦਿਨ ਇਸ ਕਰਕੇ ਜਿੱਥੇ ਇਹ ਦਿਨ ਮਨਾ ਰਹੇ ਹਾਂ ਉੱਥੇ ਅਸੀਂ ਕਾਮਨਾ ਕਰਦੇ ਹਾਂ ਕਿ ਜੋ ਪੰਜਾਬ ਵਿੱਚ ਪਿਛਲੇ ਦਿਨੀਂ ਹੜ੍ਹ ਆਈ ਸੀ ਉਹਨਾਂ ਤੋਂ ਨਜਾਇਤ ਮਿਲੇ ਔਰ ਜੋ ਸਾਡੇ ਵਿੱਚ ਬੰਦੇ ਗੁਜ਼ਰ ਗਏ ਫਸਲਾਂ ਨੂੰ ਨੁਕਸਾਨ ਹੋ ਗਿਆ ਜ਼ਮੀਨਾਂ ਨੂੰ ਨੁਕਸਾਨ ਹੋ ਗਿਆ ਖੇਤੀਆਂ ਨੂੰ ਨੁਕਸਾਨ ਹੋ ਗਿਆ ਓ ਪਰਮਾਤਮਾ ਸਾਡੇ ਤੇ ਕਿਰਪਾ ਕਰੇ ਔਰ ਅਸੀਂ ਇਹ ਹੀ ਕਾਮਨਾ ਕਰਦੇ ਹਾਂ ਕਿ ਨਰਿੰਦਰ ਮੋਦੀ ਪਰਮਾਤਮਾ ਲੰਮੀ ਉਮਰਾ ਕਰੇ ਜਿਸ ਤਰੀਕੇ ਨਾਲ ਪੰਜਾਬ ਦੇਸ਼ ਦੀ ਸੇਵਾ ਕਰ ਰਹੇ ਹੈ ਉਸੇ ਤਿੱਕ ਸੇਵਾ ਕਰਦੇ ਰਹਿਣ ਜਿਸ ਤਰ੍ਹਾਂ ਹਰ ਆਏ ਇਹ ਜਿਹੜੇ ਬਿਲਕੁਲ ਜੀ ਇਹਨਾਂ ਪਹਿਚਾਣਾ ਚਾਣਾ ਪੈ ਗਿਆ ਜੀ ਕਿਉਂਕਿ ਪਹਿਲਾਂ ਦੇਖੋ 12000 ਕਰੋੜ ਦਾ ਰੌਲਾ ਪੈ ਰਿਹਾ ਹੈ ਇੰਨਾ ਪੈਸਾ ਉਹਨੇ ਦਿੱਤਾ ਸੈਂਟਰ ਸਰਕਾਰ ਨੇ ਉਹਦੇ ਬਾਰੇ ਅਸੀਂ ਸਾਡੇ ਅੰਦੋਲਨ ਹੋ ਰਹੇ ਨੇ ਪਿਛਲੇ ਦਿਨੀ ਅਪਰੇਲਾ ਗੇਟ ਵੀ ਅੰਦੋਲਨ ਕੀਤਾ ਗਿਆ ਸੀ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਨਰਿੰਦਰ ਭਾਈ ਮੋਦੀ ਜੀ ਨੇ ਪ੍ਰਧਾਨ ਮੰਤਰੀ ਕੇ ਸੈਂਟ ਕਿਹਾ ਹੈ ਕਿ ਪੈਸੇ ਕੋਈ ਕਮੀ ਨਹੀਂ ਜਿੰਨਾ ਨੁਕਸਾਨ ਹੋਇਆ ਹੈ ਉਹਨਾਂ ਦਾ ਪੈਦਾਵਾਰ ਸੈਂਟਰ ਵੱਲੋਂ ਪੈਸਾ ਭੇਜੇ ਬਿਲਕੁਲ ਪਹੁੰਚੇਗਾ ਜੀ ਇਹ ਸੈਂਟਰ ਦਾ ਪੈਸਾ ਹੈ ਖਾਣਾ ਬਹੁਤ ਔਖਾ ਹੈ ਮਿਰ ਤੋਂ ਹਾਂ ਜੀ ਸਰ ਕੀ ਕਹਿਣਾ ਜਾਵਾਂਗੇ ਅੱਜ ਬੁੱਟੇ ਲਗਾਏ ਗਏ ਨੇ ਅੱਜ ਬੁੱਟੇ ਲਗਾਏ ਗਏ ਨੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਨਮ ਦਿਨ ਹੈ ਜਿੱਤੇ ਸਾਨੂੰ ਉਹਨਾਂ ਨੂੰ ਬਧਾਈਆਂ ਦੇ ਦੇ ਬੜੀ ਖੁਸ਼ੀ ਹੋ ਰਹੀ ਹੈ ਉਸ ਤੋਂ ਵੱਧ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਸਾਡੇ ਪੰਜਾਬ ਦੇ ਅੰਦਰ ਜੋ ਅਸੀਂ ਬੁੱਟੇ ਲਾ ਰਹੇ ਹਾਂ ਉਹ ਵਧਨਫੁੱਲਣ ਪੰਜਾਬੀ ਵਧੇ ਫੁੱਲੇ ਦੇਸ਼ ਦੇ ਅੰਦਰ ਹਰਿਆਲੀ ਆਵੇ ਤਾ ਕਿ ਜੋ ਸੁਣਨ ਨੂੰ ਮਿਲ ਰਿਹਾ ਹੈ ਕਿ ਜੋ ਵਾਤਾਵਰਨ ਖਰਾਬ ਹੋ ਰਿਹਾ ਹੈ ਕਬੂਟਿਆਂ ਦੀ ਕਮੀ ਕਰਕੇ ਹੋ ਰਿਹਾ ਹੈ ਉਹਦੇ ਅੰਦਰ ਵੀ ਬੜੌਤਰੀ ਹੋਵੇ ਤੇ ਸਾਡੇ ਪਾਰਟੀ ਵੱਲੋਂ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਰਵੇ ਕਿ ਬੀਜੀਪੀ ਦਾ ਅੰਦੋਲਨ ਤਾਂ ਮੇਨ ਤਾਂ ਇਸ ਟਾਈਮ ਇਸ ਵਿਸ਼ੇ ਤੇ ਚੱਲ ਰਿਹਾ ਹੈ ਕਿ ਜੋ ਸੈਂਟਰ ਸਰਕਾਰ ਨੇ ਪੈਸਾ ਦਿੱਤਾ ਪੰਜਾਬ ਨੂੰ ਉਹ ਖਰਚ ਨਹੀਂ ਹੋਇਆ ਠੀਕ ਹੈ ਜੀ ਤੇ ਅਗਰ ਜੇ ਖਰਚੇ ਕਹਿੰਦੇ ਨੇ ਸੀ ਕੀਤਾ ਤਾਂ ਉਸ ਨੂੰ ਲੋਕਾਂ ਨੂੰ ਦੱਸਣਾ ਚਾਹੀਦਾ ਹੈ ਅਗਰ ਦੱਸੋ ਆਪਾਂ ਕਿਸੇ ਨੂੰ ਕੋਈ ਵੀ ਕੋਈ ਚੀਜ਼ ਸਾਨੂੰ ਕੋ ਮਿਲਦੀ ਹੈ ਅਗਰ ਆਪਾਂ ਉਹਨੂੰ ਦੱਸਾਂਗੇ ਨਹੀਂ ਤਾਂ ਲੋਕਾਂ ਨੂੰ ਕਿਸਦਾ ਵਿਸ਼ਵਾਸ ਹੋਵੇਗਾ ਕਿ ਇਹ ਪੈਸੇ ਖਰਚ ਹੋਇਆ ਨਹੀਂ ਸੈਂਟਰ ਵੱਲੋਂ ਜਿਹੜਾ ਜਿਹੜਾ ਸੈਂਟਰ ਨੇ ਪਹਿਲਾਂ ਪੈਸੇ ਦਿੱਤਾ ਉਹ ਹਰੇਕ ਸਟੇਟ ਨੂੰ ਇੱਕ ਰੀਲੀਫ ਫੰਡ ਵੱਲੋਂ ਹਮੇਸ਼ਾ ਤੇ ਜਮਾ ਰਹਿੰਦਾ ਉਸ ਦੇ ਅੰਦਰ ਸਟੇਟਾਂ ਖਰਚ ਕਰਦੀਆਂ ਨੇ ਜਿਸ ਤਰ੍ਹਾਂ ਇਹ ਵਿਵਪਤਾ ਆਈ ਸੀਗੀ ਇਸੇ ਸਰਕਾਰ ਦੀ ਬਿਮਾਰੀ ਸੀ ਕਿ ਫੌਰਨ ਉਸ ਨੂੰ ਖਰਚ ਕਰਦੀ ਜਿਨ੍ਹਾਂ ਨੇ ਉਸ ਵਾਰੇ ਕੋਈ ਖਰਚ ਨਹੀਂ ਕੀਤਾ ਲੇਕਿਨ ਸੈਂਟਰ ਨੂੰ ਇਹ ਕਹਿੰਦੇ ਰਹੇ ਕਿ ਵੀ ਸਾਨੂੰ ਪੈਸਾ ਨਹੀਂ ਮਿਲਿਆ ਫਿਰ ਵੀ ਸੈਂਟਰ ਨੇ ਇਸ ਵੱਲ ਧਿਆਨ ਦੇਦੋਂ ਫੌਰਨ ਪੈਸੇ ਖਰਚ ਕਰਨ ਲਈ ਇੱਕ ਟੋਕਨ ਮਨੀ ਦਿੱਤੀ ਤਾਂ ਕਿ ਲੋਕਾਂ ਨੂੰ ਫਾਇਦਾ ਹੋ ਸਕੇ ਸਾਡਾ ਸੈਂਟਰ ਵੱਲੋਂ ਸਰਕਾਰ ਪੰਜਾਬ ਸਰਕਾਰ ਨਾਲ ਇਹ ਜੀ ਕੋਈ ਗੱਲ ਨਹੀਂ ਕਿ ਬੀਐਸ ਨੇ ਪੈਸੇ ਨਹੀਂ ਦੇਣਾ ਚਾਹੁੰਦੇ ਮੇਨ ਮਕਸਦ ਇਹ ਹੈ ਕਿ ਉਹ ਪਹਿਲ ਲਗਾਣ ਕਿ ਲੋਕਾਂ ਤੱਕ ਲੋਕਾਂ ਦਾ ਪਹੁੰਚੇਗਾ ਪੈਸਾ ਇਹ ਤਾਂ ਲੋਕੀ ਦੱਸਣਗੇ ਜੀ ਅਤੇ ਸਟਾਰਟਿੰਗ ਜੇ ਹੋਈ ਹੈ ਤੇ ਪਿੰਡਾਂ ਪਿੰਡ ਸਾਡੇ ਵਰਕਰ ਦੀ ਸੇਵਾ ਚ ਲੱਗੇ ਵੀ ਨਹੀਂ ਲੋਕਾਂ ਦੀ ਆਵਾਜ਼ ਜ਼ਰੂਰ ਮਿਲੇਗੀ ਅਗਰ ਨਹੀਂ ਹੋਏਗਾ ਜੋ ਜਿੱਦ ਤਰ ਲੋਕੀ ਪਹਿਲਾ ਰੋਲਾ ਪਾਰਨੇ 112 ਕਰੋੜ ਰੁਪਈਆ ਜਿਹੜਾ 12000 ਕਰੋੜ ਰੁਪਈਆ ਆਇਆ ਉਹ ਲੱਗਿਆ ਨਹੀਂ ਉਸ ਤਰ੍ਹਾਂ ਇਹਦਾ ਵੀ ਹੋਏਗਾ ਕਿ ਕਿਉਂ ਲੱਗਿਆ ਬੀਜਪੀ ਕਾਰਤੀ ਵਾਸ ਬੀਜਪੀ ਇਸ ਟਾਈਮ ਲੱਗੀ ਵੀ ਹੈ ਆਪਾਂ ਜਿਹੜੀ ਇਲੈਕਸ਼ਨ ਹੋਣੀ ਹੈ 27 ਦੀ ਉਹਦੇ ਅੰਦਰ ਪੂਰੇ ਜੋਰ-ਸ਼ੋਰ ਸਾਡੇ ਵਰਕਰ ਲੱਗੇ ਨੇ ਕੀ ਲੱਗ ਰਿਹਾ ਜੀ ਕੀ ਮਿਹਨਤ ਚੱਲ ਰਹੀ ਹੈ ਮਿਹਨਤ ਬਹੁਤ ਵਧੀਆ ਚੱਲ ਰਹੀ ਹੈ ਠੀਕ ਹੈ ਕਿ ਵੀ ਅਜੇ ਉਸ ਦ੍ਰਿਸ਼ਟੀ ਨਾਲ ਜਿਸ ਤਰ੍ਹਾਂ ਆਪਾਂ ਅਸੀਂ ਮਿਹਨਤ ਕਰ ਰਹੇ ਆਂ ਕਰ ਕਰ ਲੋਕਾਂ ਦੀ ਆਵਾਜ਼ ਜ਼ਰੂਰ ਹੈ ਜਿਸ ਨਾਲ ਵੀ ਗੱਲ ਕਰਦੇ ਆਂ ਤੇ ਲੋਕੀ ਇਹ ਕਹਿੰਦੇ ਨੇ ਕਿ ਅਗਲੀ ਹੋਰ ਸਾਡੇ ਕੋਲ ਕੋਈ ਚਾਰਾ ਨਹੀਂ ਰਿਆ ਅਸੀਂ ਵੋਟ ਬੀਜ ਵੀ ਜਰੂਰ ਪਾਵਾਂਗੇ ਅਗਰ ਸੈਂਟਰ ਵੱਲੋਂ ਇੰਨੀ ਮਦਦ ਸਾਨੂੰ ਮਿਲਦੀ ਹੈ ਤਾਂ ਜੇ ਇਹ ਲੋਕ ਨਹੀਂ ਪਹੁੰਚਾਂਦੇ ਤਾਂ ਸਾਡਾ ਫਰਜ਼ ਮੰਨਦਾ ਕਿ ਬੀਬੀ ਜੀ ਵੀ ਜੀ ਨੂੰ ਵੋਟਾ ਪਾਈਏ ਇਸ ਕਰਕੇ ਸਾਨੂੰ ਪੂਰੀ ਆਸ ਹੈ ਕਿ ਲੋਕੀ ਵਾਅ ਚੜ੍ਹ ਕੇ ਸਾਨੂੰ ਵੋਟਾ ਦੇਣਗੇ ਤੇ 27 ਦੀ ਸਾਡੀ ਸਰਕਾਰ ਬਣੇਗੀ ਕੀ ਕਹਿਣਾ ਚਾਹੋਗੇ ਸਰ ਬੁੱਤੇ ਲਗਾਏ ਜਨਾਜ ਬਠਿੰਡਿਆ ਮਾਰ ਲਓ ਅਸੀਂ ਨਰਿੰਦਰ ਮੋਦੀ ਸਾਹਿਬ ਜਿਹੜੇ ਦੇ ਪੀਐਮ ਪ੍ਰਧਾਨ ਮੰਤਰੀ ਜੀ ਨੇ ਉਹਨਾਂ ਦੇ ਜਨਮ ਦਿਨ ਦੇ ਵਿੱਚ ਖੁਸ਼ੀ ਦੇ ਮੌਕੇ ਮਨਾ ਰਹੇ ਆ ਬਠਿੰਡੀਆਂ ਮਹੱਲੇ ਦੇ ਵਿੱਚ ਖੜਿਆ ਨਾਬਾ ਦੇ ਵਿੱਚ ਤੇ ਦਿੱਲੀ ਗੈਰਾਂ ਤੋਂ ਅਸੀਂ ਉਹਨਾਂ ਦਾ ਸ਼ੁਭ ਕਾਮਨਾਏ ਮੰਗਦੇ ਆ ਕਿ ਲੰਬੀ ਆਇਓ ਹੋ ਉਹਨਾਂ ਦੀ ਤੇ ਦੇਸ਼ ਨੂੰ ਖੁਸ਼ਹਾਲ ਰੱਖਿਆ ਜਿਵੇਂ ਉਹਨਾਂ ਨੇ ਅਸੀਂ ਵੀ ਚਾਹਦੇ ਆ ਪਾਰਟੀ ਵੀ ਚਾਹਦੇ ਆ ਵੀ ਸਾਡੇ ਨਰਿੰਦਰ ਮੋਦੀ ਜੀ ਵੀ ਹਮੇਸ਼ਾ ਲਈ ਖੁਸ਼ਹਾਲ ਰਹਿਣ ਤੇ ਫੁੱਲਾਂ ਵਾਂਗੂ ਖੜੇ ਰਹਿਣ ਤੇ ਦੇਸ਼ ਦੀ ਸੇਵਾ ਕਰਦੇ ਰਹਿਣ ਸਾਡੀ ਤਣੋਂ ਮਨੋਂ ਇਹੀ ਤਮੰਨਾ ਹੈ ਕਿ ਪ੍ਰਧਾਨ ਮੰਤਰੀ ਜੀ ਬਸਦੇ ਰਹਨ ਦਿਲੋ ਤਾਹ ਦਿਲੋ ਜਿਹੜਾ ਅਸੀਂ ਕਾਮਨਾ ਕਰ ਰਹੇ ਆ ਸਾਰੇ ਬੀਜੇਪੀ ਵਰਕਰ ਬੜੇ ਜੋਰਾਂ ਸ਼ੋਰਾਂ ਨਾਲ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਜੀ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਲੰਬੀ ਆਯੂ ਹੋ ਪਰਮਾਤਮਾ ਉਹਨਾਂ ਨੂੰ ਬਖਸ਼ੇ ਬਖਸ਼ਣ ਆ ਸਾਡੇ ਦੇਸ਼ ਦੇ ਯੁਸ਼ਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰભાઈ ਮੋਦੀ ਜਿਥੇ ਉਹਨਾਂ ਦਾ ਜਨਮ ਦਿਨ ਹੈ ਉਥੇ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਸਾਡੇ ਕਾਰਕਿਰਤਾਇਆ ਹਿੰਦੂਸਤਾਨੀ ਰਹਿੰਦੇ ਨੇ ਸਾਰੇ ਤੁਮ ਦਾ ਮਨਾ ਰਹੇ ਨੇ ਪੰਜਾਬ ਦੇ ਵਿੱਚ ਸਾਨੂੰ ਜੋ ਮਹੀਮ ਪੰਜਾਬ ਅਧਿਐਕਸ਼ ਵੱਲੋਂ ਜੋ ਸਾਨੂੰ ਮਿਲੀ ਆ ਉਹ ਬੁੱਟੀਆਂ ਲਗਾਉਣ ਦੀ ਮਿਲੀ ਆ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਹਰ ਮੰਡਲ ਦੇ ਵਿੱਚ ਬੁੱਟੇ ਲਗਾ ਕੇ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ ਤਾਂ ਜੋ ਪੰਜਾਬ ਦੇ ਵਿੱਚ ਅਸੀਂ ਪਿਛਲੇ ਦਿਨਾਂ ਚ ਜੋ ਹੜ੍ਹ ਦੀ ਸਥਿਤੀ ਦੇਖੀ ਆ ਉਸ ਨੂੰ ਦੇਖਦੇ ਹੋਏ ਪੰਜਾਬ